ਜਾਣੈ ਭੇਉ, ਆਪੇ ਕਰਤਾ ਆਪੇ ਦੇਉ। ਉਗਵੈ ਸੂਰ ਅਸੁਰ ਸੰਘਾਰੈ, ਊਚੋ ਦੇਖ ਸ਼ਬਦ ਵਿਚਾਰੈ। ਉਪਰ ਉਹ ਵਿਧਾਤਨ ਦੇ ਉਹ ਵਿਧਾਤਾ, ਮਨਮੁਖ ਸੋਏ। ਪ੍ਰਭ ਜਗ ਜੀਵਨ ਅਵਰ ਨ ਕੋਏ, ਨਾਨਕ ਨਾਮ ਰਤੇ ਪਤ ਹੋਏ। ਰਾਜਨ ਰਾਮ ਰਵੈ ਹਿਤਕਾਰ, ਰਣ ਮਹਿ ਜੂਝੈ ਮਨੁਆ ਮਾਰ। ਰਾਤ ਦਿਨੰਤ ਰਵੈ ਰੰਗ ਰਾਤਾ, ਤੀਨ ਭਵਨ ਜੁਗ ਚਾਰੇ ਜਾਤਾ। ਜਿਨ ਜਾਤਾ ਸੋ ਤਿਸ ਹੀ ਜੇਹਾ, ਆਤਮ ਨਿਰਮਾਇ। ਰੋਸ ਨ ਕੀਜੈ ਅੰਮ੍ਰਿਤ ਪੀਜੈ, ਰਹਿਣ ਨਹੀਂ ਸੰਸਾਰੇ। ਰਾਜੇ ਰਾਏ ਰੰਕ ਨਹੀਂ ਰਹਿਣਾ, ਆਏ ਜਾਏ ਜੁਗ ਚਾਰੇ। ਹੈ ਨ ਕੋਈ ਕਿਸ ਤਰ੍ਹਾਂ ਕਰੋ ਬੇਨੰਤੀ, ਏਕ ਸ਼ਬਦ RAM ਨਾਮ ਨਿਰੋਧਰ, ਗੁਰ ਦੇਵੈ ਪਤਮਤੀ। ਲਾਜ ਮਰੰਤੀ ਮਰ ਗਈ ਘੂਗਟ ਖੋਲ ਚਲੀ, ਸਾਸ ਜਵਾਨੀ ਬਾਵਲੀ ਸਿਰ ਤੇ ਸਦੀ ਲਾਲੀ ਭਈ ਗੁਰਮੁਖ ਭਈ ਨਿਚਿੰਦ। ਲਾਹੰਦਾ ਮੁਗਧ ਗਵਾਰ। ਲਾ ਜੀਵੇ ਸਾਹ, ਨਾਨਕ ਸੱਚੀ ਪਤ ਸੱਚਾ ਪਾਤਸਾਹ। ਆਏ ਵਿਗੂਤਾ ਜਗ ਜਪੰਥ, ਆਈ ਨ ਮੇਟਣ ਕੋ ਸਮਰੱਥ। ਆਥ ਸੇ ਆਥ ਦੇਖ ਨਿਵੈ ਜਿਸ ਦੋਇ। ਆਥ ਹੋਏ ਏਕੋ ਸੋਏ, ਜਿਸਨੂੰ ਕਿਰਪਾ ਕਰੇ ਤਿਸ ਨਿਰਵੈਰ। ਜਨਮ ਮਰਨ ਨਹੀਂ ਧੰਦਾ ਧੈਰ, ਜੋ ਦੀਸੈ ਸੋ ਆਪੇ ਆਪ, ਆਪ ਉਪਾਏ ਆਪੇ ਘਟ। ਆਪ ਅਗੋਚਰ ਧੰਦੈ ਲੋਈ, ਜੋਗ ਜੁਗਤ ਜਗ ਜੀਵਨ ਸੋਈ। ਕਰ ਆਚਾਰ ਸਚ ਸੁਖ ਹੋਈ, ਨਾਮ ਵਿਹੂਣਾ ਮੁਕਤ ਕਿਵ ਹੋਈ। ਕ੍ਰੋਧ ਸਰੀਰਾ ਕਿਉ ਨਾ ਮਿਲਹਿ, ਕਟ ਹੈ ਮਨ ਪੀਰ। ਵਾਟ ਵਟਾਉ ਆਵੈ ਜਾਏ, ਕਿਆ ਲੈ ਆਇਆ ਕਿਆ ਪੱਲੇ ਪਾਏ। ਵਿਣ ਨਾਵੈ ਤੋਟਾ ਸਭ ਥਾਏ, ਲਾਹਾ ਮਿਲੈ ਜਾ ਦੇਵ ਨਾਵੈ, ਕੈਸੀ ਪਤ ਸਾਰੀ। ਗੁਣ ਵਿਚਾਰੇ ਗਿਆਨੀ ਸੋਏ, ਗੁਣ ਮਹਿ ਗਿਆਨ ਕਰਨੀ ਗੁਰ ਵਿਚਾਰ। ਅਗਮ ਅਗੋਚਰ ਕੀਮਤ ਨਹੀਂ ਪਾ, ਕਾਮ ਕ੍ਰੋਧ ਕਾਇਆ ਕਉ ਕਾਲੈ।
ਜਗਤ ਪਸੂ ਅਹੰਕਾਰ ਕਸਾਈ, ਕਰ ਕਰਤੈ ਕਰਨੇ ਕਰ ਪਾਈ। ਜਿਨ ਕੀਤੀ ਤਿਨ ਕੀਮਤ ਪਾਈ, ਹੋਰ ਕਿਆ ਕਹੀਐ ਕਿਛ ਕਹਿਣ ਨ ਜਾਈ। ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਹੀ ਮਨ ਸਤਿਗੁਰ ਦੀਆ। ਖਿਰ ਚੀਤ ਮਰਨ ਮਨ ਮਾਨਿਆ, ਗੁਰ ਕਿਰਪਾ ਤੇ ਨਾਮ ਪਛਾਨਿਆ। ਆਵੈ ਆਏ ਨ ਜਾਏ, ਗੁਰ ਪ੍ਰਸਾਦ ਰਹੈ ਲਿਵ ਲਾਏ। ਗਗਨ ਅਗੰਮ ਅਨਾਥ ਅਜੂਨੀ ਅਸਥਿਰ ਚੀਤ। ਸਾ ਪਿਤਾ ਸੁਤ ਧੀਆ, ਕੇਤੇ ਗੁਰ ਚੇਲੇ ਫੁਨ ਹੁਆ, ਕਾਚੇ ਗੁਰ ਤੇ ਮੁਕਤ ਨ ਹੁਆ। ਸਤਿਗੁਰੂ ਮਿਲਾਇਆ। ਗੁਰਮੁਖ ਗਾਵੈ ਗੁਰਮੁਖ ਬੋਲੇ, ਗੁਰਮੁਖ ਤੋਲ ਤੋਲਾਵੈ ਤੋਲ। ਮੱਜਨ ਚੱਜ ਆਚਾਰ, ਗੁਰਮੁਖ ਸ਼ਬਦ ਅੰਮ੍ਰਿਤ ਛਾਵ। ਜੇ ਸਮ ਕਰ ਜਾਣੈ, ਬੰਧਨ ਕਾਟ ਮੁਕਤ ਘਰ ਆਣੈ। ਛਾਇਆ ਸ਼ੋਸ਼ੀ ਜਗੋਏ, ਜੁਗ ਜੁਗ ਦਾਤਾ ਅਵਰ ਨ ਕੋਏ। ਜਿਉ ਭਾਵੈ ਤਿਉ ਰਾਖੈ ਰਾਖ, ਜਸ ਜਾਚਾ ਦੇਵੈ ਪਤ ਸਾਰ ਸੰਭਾਵਾ। ਜੈ ਜੈਕਾਰ ਜਪੋ ਜਗਦੀਸ਼, ਗੁਰਮਤਿ ਮਿਲੀਐ ਬੀਸ ਇੱਕੀ। ਆਸ ਨਿਰਾਸਾ। ਝੁਰ ਝੁਰ ਝਖ ਪਾਈ, ਨਵ ਨਿਧ ਹਰ ਕੈ ਨਾਇ। ਆਪੇ ਦੇਵੈ ਸਹਿਜ ਸੁਭਾਇ, ਗਿਆਨੋ ਬੋਲੈ ਆਪੇ। ਠਾਕੁਰ ਮਨੁ ਠਾਕੁਰ ਧਾਰੀ। ਤੋਲਤ ਬਿਨ ਦਰ ਬਿਨਤੀ ਡਾਰ। ਡਰਪ ਮੁਈ ਘਰ ਆਪਣੇ, ਨੀਚੇ ਕੰਤ ਸੁਜਾਨ। ਹਰ ਰਾਖਿਆ ਗੁਰ ਆਪਣੇ, ਨਿਰਭਉ ਨਾਮ ਸ਼ਬਦ ਮਨ ਅੰਮ੍ਰਿਤ ਪੀਆ ਭਰਪੂਰ। ਦੇਹ ਦੇ ਪ੍ਰਸਾਦੀ ਮਿਲਤ ਸੁਣ ਮਿਲੈ, ਤਾਰ ਦੂਖ ਨ ਹੋਏ। ਨਾ ਕੋ ਮੇਰਾ ਇਸ ਘੜੀ, ਨਾ ਕੋ ਹੋਆ ਨਾ ਹੋਵ। ਆਵਨ ਜਾਣ ਮੇਰੇ ਨਾਵੈ ਤਿਉ ਛੁਟੀਐ, ਜਾਇ ਰਸਾ ਕਲ ਅੰਤ। ਰੰਗ ਚੜਨ ਤਰਵਰ ਪੰਥੂ ਪੰਚ, ਸਤ ਜੁਗ ਹੈ ਮਿੱਠੇ ਕਸੇ, ਤਿਨ ਕਉ ਆਸ ਨ ਰੰਚ। ਭੋਗ ਭਣੀ ਪੰਥ ਟੁੱਟੇ, ਸਾਧ ਸਾਚੇ ਕਿਉ ਚੂਕੀਐ। ਹਰ ਗੁਣ ਕਰਮ ਮਣੀ ਆਪ ਛਡਾਏ ਚੂਕੀਐ।